ਠੀਕ ਹੈ, ਸਾਰਿਆਂ ਨੂੰ ਗਰੁੱਪ 'ਚ ਪਾ ਦਈਏ। ਇੱਦਾਂ ਜੀ, ਸਾਡੇ ਇੱਕ ਐਫ I R register ਹੋਈ ਸੀ ਅਠਾਈ ਬਟਾ ਚੌਵੀ, ਫਰਵਰੀ ਮੰਥ ਦੇ ਵਿੱਚ ਕੇਸ ਰਜਿਸਟਰ ਹੋਇਆ ਸੀਗਾ N D P S act, ਜਿਹਦੇ ਵਿੱਚ ਤਿੰਨ ਸੌ ਦੋ ਗ੍ਰਾਮ ਹੀਰੋਇਨ ਬਰਾਮਦ ਹੋਈ ਸੀ। ਉਹਦੇ ਵਿੱਚ ਇੱਕ ਬਿਗ ਰਿਕਵਰੀ ਹੋਈ ਸੀ, ਨਾਲ ਉਹਦੇ ਵਿੱਚ ਛੇ ਪਿਸਟਲ ਬਰਾਮਦ ਹੋਏ ਸੀ। ਉਹਦੇ ਵਿੱਚ ਤਿੰਨ ਬ- ਬੰਦੇ ਮੌਕੇ ਤੇ ਐਪਰੀਹੈਂਡ ਕਰ ਲਏ ਗਏ ਸੀਗੇ ਤੇ ਉਹਨਾਂ ਦੀ ਫਰਦਰ ਡਿਸਕਲੋਜ਼ਰ ਤੇ ਅ, ਜਿਹਦੇ ਕੋਲੋਂ ਵੈਪਨ ਸੀਗੇ, ਉਹਨੇ ਦੱਸਿਆ ਸੀਗਾ ਕਿ ਵ- ਜਿਹੜਾ ਚੌਥਾ ਸਾਥੀ ਇਹਨਾਂ ਦਾ ਫਰਾਰ ਸੀਗਾ, ਵੈਪਨ ਉਹਦੇ ਕੋਲ ਵੀ ਹੈਗੇ ਆ, ਇਲੀਗਲ ਵੈਪਨਸ, ਤੇ ਜਿਹਦੇ ਰਿਗਾਰਡਿੰਗ ਰੇਡਾਂ ਚੱਲ ਰਹੀਆਂ ਸੀਗੀਆਂ। ਅ, ਜਿਹੜੇ ਚੌਕੀ ਇੰਚਾਰਜ ਨੇ ਤਲਵੰਡੀ ਅ, ਆਪਣੇ ਤਲਵੰਡੀ ਸੰਘੇੜਾ ਵਾਲੇ, ਤੇ ਉਹਨਾਂ ਨਾਲ ਇੱਕ ਟੀਮ ਬਣੀ ਹੋਈ ਸੀ। ਉਹਦੇ ਵਿੱਚ ਜਿਹੜਾ ਚੌਥਾ ਬੰਦਾ ਸੀਗਾ ਬਲਜਿੰਦਰ ਸਿੰਘ ਉਰਫ ਜਸ਼ਨ ਤਲਵੰਡੀ ਬੂਟੀਆਂ ਦਾ, ਉਹਨੂੰ ਰਾਉਂਡ ਅਪ ਕਰ ਲਿਆ ਗਿਆ ਤੇ ਉਹਨੇ ਉਹਦੀ ਅੱਗੇ ਫਰਦਰ ਜਦੋਂ ਇੰਟਰੋਗੇਸ਼ਨ ਕੀਤੀ ਗਈ ਹੈ, ਉਹਦੇ ਵਿੱਚ ਦੋ ਪਿਸਟਲ ਦੇਸੀ ਦੇਸੀ ਬਰਾਮਦ ਹੋ ਗਏ।
ਤੇ ਸਰ, ਕਿੱਥੋਂ ਪਿਸਟਲ ਲੈ ਕੇ ਆਏ ਸੀਗੇ?
ਇਹ ਜੋ ਅ, ਜੋ ਪਿਸਟਲ ਲੈ ਗਏ ਸੀ, ਉਹ ਪਹਿਲੇ ਹੀ ਉਹਦੀ ਸਟੇਟਮੈਂਟ ਹੋ ਗਈ ਸੀ। ਉਹ ਬੰਦਾ ਸੀਗਾ ਸੁਖਪ੍ਰੀਤ ਉਰਫ ਸੁੱਖਾ ਨਿਆਲੋਵਾਲ ਦਾ। ਉਹ ਪਿਸਟਲ ਉਹ ਲੈ ਕੇ ਆਇਆ ਸੀ, ਉਹ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ ਸੀਗਾ, ਜੋ ਉਹਨੇ ਪਹਿਲੇ ਆਪਣੀ ਸਟੇਟਮੈਂਟ ਦਿੱਤੀ ਸੀਗੀ। ਪਰ ਉਹਨੇ ਅੱਗੇ ਅ, ਪਿਸਟਲ ਵੰਡੇ ਸੀਗੇ, ਜੋ ਉਹਦੇ ਵਿੱਚੋਂ ਹੀ ਅੱਗੇ ਰਿਕਵਰੀ ਹੋਈ ਹੈ। ਜੋ ਦੋ ਪਿਸਟਲ ਸੀਗੇ, ਹੁਣ ਇਹਦੇ ਕੋਲੋਂ ਰਿਕਵਰ ਹੋਏ ਆ।
ਇਹ ਕਿਸ ਮਕਸਦ ਲਈ ਸਰ ਇਹਨਾਂ ਨੇ ਲਿਆਂਦੇ ਸੀਗੇ?
ਇਹ ਆਪਸ 'ਚ ਰੰਜਿਸ਼ਬਾਜੀ ਰੱਖਦੇ ਸੀਗੇ ਜੀ, ਇਹਨਾਂ ਦੀ ਆਪਸ 'ਚ ਰੰਜਿਸ਼ਬਾਜੀ ਸੀ, ਜ਼ਿਆਦਾਤਰ ਉਸ ਚੀਜ਼ ਲਈ ਰੱਖਦੇ ਸੀਗੇ ਪਿਸਟਲ। ਬਾਕੀ ਜਿਹੜੇ ਸੁੱਖ ਸੁੱਖਾ ਵਗੈਰਾ ਹੈ, ਉਹ ਤੇ ਗੈਂਗਸਟਰ ਟਾਈਪ ਲੋਕ ਨੇ, ਪਲੱਸ ਖੋਹਾਂ ਵਗੈਰਾ ਵੀ ਕਰਦੇ ਸੀਗੇ। ਉਹਨਾਂ ਤੇ ਕਾਫੀ ਰਿਕਵਰੀ ਹੋ ਗਈ ਸੀ ਪਹਿਲੇ।
ਸਰ, ਜਿਹੜਾ ਮੁੰਡਾ ਹੁਣ ਫੜਿਆ ਹੈਗਾ, ਇਹਦੇ ਉੱਤੇ ਕੋਈ ਮਾਮਲੇ ਦਰਜ ਪਹਿਲਾਂ ਵੀ ਹੈਗੇ?
ਹਾਂਜੀ, ਇਹਦੇ ਉੱਤੇ ਆਲਰੇਡੀ ਦੋ ਕੇਸ ਰਜਿਸਟਰ ਹੈ ਤਿੰਨ ਸੌ ਸੱਤ ਦੇ, ਤੇ ਇਹ ਤੀਸਰਾ ਕੇਸ ਹੈ ਇਹਦੇ ਵਿੱਚ। ਇਹਦੇ ਵਿੱਚ ਵਾਂਟਡ ਸੀਗਾ, ਪਿਛਲੇ ਪੰਜ ਛੇ ਮਹੀਨੇ ਤੋਂ ਫਰਾਰ ਸੀਗਾ ਤੇ ਇਹਨੂੰ ਫੜ ਲਿਆ ਗਿਆ।
ਤੇ ਸਰ, ਕਿਹੜੀ ਜਗ੍ਹਾ ਤੋਂ ਫੜਿਆ ਹੈ?
ਇਹਨੂੰ ਸਲੈਚਾ ਮੋੜ ਤੋਂ ਰਾਉਂਡ ਅਪ ਕੀਤਾ ਗਿਆ ਤੇ ਹੁਣ ਇਹ ਫਰਦਰ ਦੋ ਦਿਨ ਦਾ ਰਿਮਾਂਡ ਲਿਆ ਗਿਆ ਹੈ ਤੇ ਉਹਦੇ ਵਿੱਚ ਪੁੱਛਗਿੱਛ ਚੱਲ ਰਹੀ ਹੈ। ਹੁਣ ਤੱਕ ਦੋ ਪਿਸਟਲ ਬਰਾਮਦ ਹੋ ਗਏ ਆ ਤੇ ਕੋਸ਼ਿਸ਼ ਹੈ ਹੋਰ ਵੀ ਇਹ ਤੋਂ ਬਰਾਮਦਗੀਆਂ ਕੀਤੀਆਂ ਜਾ ਸਕਣ।